ਅਸੀਂ ਕ੍ਰੀਏਟਰ ਘੱਟ ਹੈ।
ਬਿਲਕੁਲ।
ਤੇ ਉਹ ਕ੍ਰੀਏਸ਼ਨ ਮੈਨੂੰ ਲੱਗਦਾ ਉਦਾਂ ਦੀ ਹੋਣੀ ਚਾਹੀਦੀ ਹੈ ਜਿੱਥੇ 1% ਹੋਵੇ, ਅੱਧਾ ਪਰਸੈਂਟ ਹੋਵੇ, ਜਿਹੜੀ ਤੁਹਾਡੀ ਜ਼ਿੰਦਗੀ 'ਚ ਕੋਈ ਚੰਗਾ ਬਦਲਾਵ। ਜਾਂ ਮੈਂ ਹੁਣ ਆਪਣੀਆਂ ਕਹਾਣੀਆਂ ਕਈ ਵਾਰੀ ਦੇਖਦਾ, ਮੈਂ ਬਹੁਤ ਡਾਊਨ ਹੁੰਦਾ।
ਹੂੰ
ਦੁਨੀਆ 'ਚ ਲੋਕੀ ਕਹਿੰਦੇ ਬਦਲਾਵ ਆ ਗਿਆ ਜੀ, ਕਲਯੁਗ ਆ ਗਿਆ, ਪਰ ਜਦੋਂ ਤੁਸੀਂ ਉਸ ਜਗ੍ਹਾ ਤੇ ਲੋਕਾਂ ਨਾਲ ਬਰਾਬਰ ਤੇ ਬਹਿ ਕੇ ਗੱਲ ਕਰਦੇ ਹੋ, ਤੁਹਾਨੂੰ ਲੱਗਦਾ ਕਿ ਨਹੀਂ, ਸਾਡੀ ਪਰਸੈਪਸ਼ਨ 'ਚ ਚੇਂਜ ਹੋ ਗਿਆ, ਕੋਈ ਅਸੀਂ ਉਹ ਇੱਕ ਆਪਣੇ ਦੁਆਰੇ ਆਲੇ ਦੁਆਲੇ ਇੱਕ ਉਹ ਗੁਬਾਰ ਜਿਹਾ ਲਈ ਫਿਰਦੇ ਆ ਇੱਕ ਉਹ, ਜਾਂ ਸੋਸ਼ਲ ਮੀਡੀਆ ਨੇ ਦੇ ਦਿੱਤਾ, ਜਾਂ ਸਾਨੂੰ ਅਸੀਂ ਜ਼ਿਆਦਾ ਸਿਆਣੇ ਹੋ ਗਏ ਲੱਗਦੇ।
ਹੂੰ ਹੂੰ
ਅਸੀਂ ਕ੍ਰੀਏਟਰ ਘੱਟ ਹੈ।
ਬਿਲਕੁਲ।
ਤੇ ਉਹ ਕ੍ਰੀਏਸ਼ਨ ਮੈਨੂੰ ਲੱਗਦਾ ਉਦਾਂ ਦੀ ਹੋਣੀ ਚਾਹੀਦੀ ਹੈ ਜਿੱਥੇ 1% ਹੋਵੇ, ਅੱਧਾ ਪਰਸੈਂਟ ਹੋਵੇ, ਜਿਹੜੀ ਤੁਹਾਡੀ ਜ਼ਿੰਦਗੀ 'ਚ ਕੋਈ ਚੰਗਾ ਬਦਲਾਵ। ਜਾਂ ਮੈਂ ਹੁਣ ਆਪਣੀਆਂ ਕਹਾਣੀਆਂ ਕਈ ਵਾਰੀ ਦੇਖਦਾ, ਮੈਂ ਬਹੁਤ ਡਾਊਨ ਹੁੰਦਾ, ਤਾਂ ਮੈਂ ਕਿਸੇ ਕਿਸੇ ਦੀ ਪੁਰਾਣੀ ਕਹਾਣੀ ਕੀਤੀ, ਮੈਂ ਉਹਨਾਂ ਕੋਲ ਚਲਾ ਜਾਂਦਾ, ਅੱਧਾ ਘੰਟਾ ਬੈਠੇ ਹੋਣਾ ਤਾਂ ਮੈਂ ਠੀਕ ਹੋ ਜਾਂਦਾ।
ਹੂੰ ਹੂੰ
ਮੈਨੂੰ ਲੱਗਦਾ ਕਿ ਕੋਈ ਨੈਗੇਟਿਵਿਟੀ ਹੈ ਨਹੀਂ।
ਬਿਲਕੁਲ।
ਸੋ ਇਹ ਕਹਾਣੀਆਂ ਹੌਲੀ ਹੌਲੀ ਕਰਕੇ ਮਤਲਬ ਇਦਾਂ ਗ੍ਰੈਜੂਅਲੀ ਵੱਧਦੀਆਂ ਗਈਆਂ। ਫਿਰ ਮੇਰੇ ਅੰਦਰ ਇੱਕ ਆਪਣੇ ਅੰਦਰ ਇੱਕ ਡਿਟਰਮੀਨੇਸ਼ਨ ਆਈ ਕਿ ਨਹੀਂ ਯਾਰ, ਇਹ ਕਹਾਣੀਆਂ ਨਾਲ ਲੋਕਾਂ ਦੀ ਜ਼ਿੰਦਗੀ ਬਦਲ ਸਕਦੀ ਹੈ, ਤਾਂ ਆਪਾਂ ਕਿਉਂ ਨਹੀਂ ਕਰੀ, ਆਪਾਂ ਨੂੰ ਹੋਰ ਕਰਨੀ ਚਾਹੀਦੀ।
ਹੂੰ ਬਿਲਕੁਲ ਬਿਲਕੁਲ।
ਫਿਰ ਮੈਂ ਇਹਨੂੰ ਰੈਗੂਲਰ ਕਰਨਾ ਸ਼ੁਰੂ ਕੀਤਾ। ਮੈਂ ਕਿਹਾ ਜਿਹੜੇ ਪੰਜਾਬ 'ਚ ਜਿਹੜਾ ਵੀ ਕੋਈ ਆਪਣਾ ਭਰਾ ਕੰਮ ਕਰਦਾ, ਉਹਨਾਂ ਨੂੰ ਹਾਈਲਾਈਟ ਕੀਤਾ ਜਾਵੇ, ਜਿਹੜਾ ਕੋਈ ਨੀਡੀ ਹੈਗਾ ਜਾਂ ਜਿਹੜਾ ਬੰਦਾ ਮਿਹਨਤ ਕਰ ਰਿਹਾ ਔਰ ਸਬਰ ਸ਼ੁਕਰਾਨੇ ਦੀ ਗੱਲ ਕਰਦਾ, ਉਹਨਾਂ ਨੂੰ ਵੀ ਅੱਗੇ ਲੈ ਕੇ ਜਾਵੇ, ਕਿਉਂਕਿ ਦੁਨੀਆ 'ਚ ਲੋਕੀ ਕਹਿੰਦੇ ਬਦਲਾਵ ਆ ਗਿਆ ਜੀ, ਕਲਯੁਗ ਆ ਗਿਆ, ਪਰ ਜਦੋਂ ਤੁਸੀਂ ਉਸ ਜਗ੍ਹਾ ਤੇ ਲੋਕਾਂ ਨਾਲ ਬਰਾਬਰ ਤੇ ਬਹਿ ਕੇ ਗੱਲ ਕਰਦੇ ਹੋ, ਤੁਹਾਨੂੰ ਲੱਗਦਾ ਕਿ ਨਹੀਂ, ਸਾਡੀ ਪਰਸੈਪਸ਼ਨ 'ਚ ਚੇਂਜ ਹੋ ਗਿਆ, ਕੋਈ ਅਸੀਂ ਉਹ ਇੱਕ ਆਪਣੇ ਦੁਆਰੇ ਆਲੇ ਦੁਆਲੇ ਇੱਕ ਉਹ ਗੁਬਾਰ ਜਿਹਾ ਲਈ ਫਿਰਦੇ ਆ ਇੱਕ ਉਹ, ਜਾਂ ਸੋਸ਼ਲ ਮੀਡੀਆ ਨੇ ਦੇ ਦਿੱਤਾ, ਜਾਂ ਸਾਨੂੰ ਅਸੀਂ ਜ਼ਿਆਦਾ ਸਿਆਣੇ ਹੋ ਗਏ ਲੱਗਦੇ।
ਹੂੰ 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 ਬਿਲਕੁਲ ਸਹੀ।
ਤਾਂ ਉਹ ਸਿਆਣਪ ਨੇ ਵੀ ਸਾਨੂੰ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਤੋਂ ਦੂਰ ਕਰਤਾ।
ਨਵੀਂ ਫਿਲਮ ਜਿਹੜੀ ਆਹ ਨੈਟਫਲਿਕਸ ਤੇ ਚਮਕੀਲਾ ਫਿਲਮ ਆ ਰਹੀ ਹੈ, ਉਹਦੇ ਇੱਕ ਸੀਨ ਆ, ਲੋਕ ਯਾਰ ਸੁਣਨਾ ਹੀ ਇਹ ਚਾਹੁੰਦੇ ਨੇ, ਮੈਂ ਤਾਂ ਗਾ ਰਿਹਾ। ਚਮਕੀਲੇ ਦੇ ਜਿਹੜੇ ਲੱਚਰ ਗੀਤਾਂ ਨੂੰ ਲੋਕ ਕਹਿੰਦੇ ਨੇ ਵੀ ਚਮਕੀਲੇ ਨੇ ਲੱਚਰ ਗਾਤਾ, ਪਰ ਚਮਕੀਲਾ ਉਹਦੇ 'ਚ ਇਹ ਗੱਲ ਕਹਿ ਰਿਹਾ ਵੀ ਲੋਕ ਸੁਣਦੇ ਨੇ ਯਾਰ।
ਜੀ ਜੀ। ਹੂੰ।
ਅੱਜ ਕੱਲ ਸੋਸ਼ਲ ਮੀਡੀਆ ਤੇ ਕੀ ਲੱਗਦਾ, ਲੋਕ ਇਹ ਚੀਜ਼ ਦੀ ਡਿਮਾਂਡ ਕਰਦੇ ਜਿਹੜਾ ਇਹ 'ਚ ਕੁਝ ਚੱਲ ਰਿਹਾ?
ਹਾਂ, ਨਹੀਂ, ਮੈਨੂੰ ਲੱਗਦਾ ਕਿ ਕੰਜ਼ਿਊਮਰ ਬਹੁਤ ਵੱਡੀ ਚੀਜ਼ ਹੈ। ਕੰਜ਼ਿਊਮ ਜਦੋਂ ਚੀਜ਼ ਹੋ ਰਹੀ ਹੈ, ਤੁਸੀਂ ਦੇਖੋ ਕਿ ਉਹਦੀ ਐਲਗੋਰਿਦਮ ਕਿੱਥੇ ਤੱਕ ਉਹਨੂੰ ਲੈ ਕੇ ਜਾ ਰਹੀ ਹੈ, ਕਿੰਨਾ, ਪਰ ਇਹ ਕਿੰਨਾ ਖਤਰਨਾਕ ਵੀ ਹੈ।
ਹੂੰ ਹੂੰ ਬਿਲਕੁਲ।
ਔਰ ਖਤਰਨਾਕ ਇਦਾਂ ਹੈ ਕਿ ਤੁਸੀਂ ਕਿੰਨਾ ਜਲਦੀ ਮੈਨੂਪੂਲੇਟ ਕਰ ਸਕਦੇ ਹੋ।
ਹੂੰ
ਤੁਸੀਂ ਆਪਣੇ ਰਿਲੀਜਨ, ਚਲੋ ਇਸ ਚੀਜ਼ ਤੇ ਮੈਂ ਕਮੈਂਟ ਨਹੀਂ ਕਰਦਾ, ਪਰ ਤੁਸੀਂ ਕਿਸੇ ਦੇ ਰਿਲੀਜਨ ਦੇ ਉੱਤੇ ਕਮੈਂਟ ਕਰਕੇ ਜਾਂ ਤੁਸੀਂ ਜਿਹੜਾ ਪੋਲਰਾਈਜੇਸ਼ਨ ਦੀ ਗੱਲ ਕਰਦੇ, ਕਿੰਨਾ ਵੱਡਾ ਇਹ ਵੈਪਨ ਹੈ, ਵੈਪਨ ਦੀ ਤਰ੍ਹਾਂ।
ਹੂੰ ਬਿਲਕੁਲ।
ਪਰ ਜੇ ਤੁਸੀਂ, ਮੈਂ ਛੱਡ ਦਵਾਂ ਉਹਨੂੰ ਜੀ, ਜੇ ਤੁਸੀਂ ਉਹਦੇ ਵਿੱਚੋਂ ਚੰਗਾ ਕੁਝ ਸਿੱਖਣਾ ਵੀ ਚਾਹੁੰਦੇ ਹੋ, ਤੁਸੀਂ ਆਪਣਾ ਕੰਮ ਨੂੰ ਪ੍ਰਮੋਟ ਕਰਨਾ ਚਾਹੁੰਦੇ ਹੋ, ਤੁਸੀਂ ਆਪਣੇ ਕਿਸੇ ਹੈਲਥ ਦੀ ਟਿਪਸ ਦੇ ਕੇ, ਕਿਸੇ ਆਰਗੈਨਿਕ ਕੋਈ ਬੰਦਾ ਕਰ ਕੁਝ ਵੀ ਜੋ ਚੰਗਾ ਕਰ ਰਿਹਾ।